ਸਰਹੱਦੀ ਕਸਬਾ ਦਰੰਗਲਾ ਵਿੱਚ ਚੋਰਾਂ ਨੇ ਦੇਰ ਰਾਤ ਇੱਕ ਘੰਟੇ ਦੇ ਅੰਦਰ ਹੀ ਲਗਭਗ ਗਿਆਰਾਂ ਦੁਕਾਨਾਂ ਨੂੰ ਨਿਸ਼ਾਨਾ ਬਣਾ ਲਿਆ, ਜਿਸ ਤੋਂ ਬਾਅਦ ਦੁਕਾਨਦਾਰਾਂ ਵਿੱਚ ਦਹਿਸ਼ਤ ਦਾ ਮਾਹੌਲ ਹੈ। ਚੋਰਾਂ ਨੇ ਤਾਲੇ ਤੋੜ ਕੇ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਹੈ। ਦੱਸ ਦਈਏ ਕਿ ਜਦੋਂ ਸਵੇਰੇ ਦੁਕਾਨ ਦੇ ਲਈ ਬਜ਼ੁਰਗ ਆਇਆ ਤਾਂ ਉਸ ਨੂੰ ਸਭ ਤੋਂ ਪਹਿਲਾਂ ਇਸ ਘਟਨਾ ਦਾ ਪਤਾ ਲੱਗਿਆ। ਦੁਕਾਨ ਦੇ ਬਾਹਰ ਸਮਾਨ ਪਿਆ ਹੋਇਆ ਸੀ, ਜਿਸ ਦੀ ਜਾਣਕਾਰੀ ਦੁਕਾਨਦਾਰਾਂ ਦੇ ਘਰ ਜਾ ਕੇ ਦਿੱਤੀ ਤੇ ਦੁਕਾਨਦਾਰਾਂ ਨੇ ਇਕੱਠੇ ਹੋ ਕੇ ਪੁਲਿਸ ਨੂੰ ਸੂਚਿਤ ਕੀਤਾ। ਵੱਖ-ਵੱਖ ਕੈਮਰੇ ਵਿੱਚ ਚੋਰ ਬਾਜ਼ਾਰਾਂ ਵਿੱਚ ਘੁੰਮਦੇ ਤੇ ਦੁਕਾਨਾਂ ਵਿੱਚ ਚੋਰੀ ਕਰਦੇ ਸਾਫ਼ ਨਜ਼ਰ ਆ ਰਹੇ ਨੇ। ਚੋਰ ਇੱਕ ਘੰਟੇ ਦੇ ਅੰਦਰ ਹੀ ਗਿਆਰਾਂ ਦੁਕਾਨਾਂ ਦੇ ਤਾਲੇ ਤੋੜ ਗਏ ਤੇ ਮੌਕੇ ਤੋਂ ਚੋਰੀ ਕਰਕੇ ਫਰਾਰ ਹੋ ਗਏ।
ਸਾਜਨ ਪੇਨ ਸਟੋਰ।
ਨਾਮ ਹੈ ਤੇ ਕੀ ਘਟਨਾ ਹੋਈ ਹੈ?
ਘਟਨਾ ਹੋਈ ਹੈ ਜੀ, ਸਾਢੇ ਤਿੰਨ ਵਜੇ ਦਾ ਟਾਈਮ ਸੀ, ਸਾਡੇ ਘਰ ਕੇ ਆਏ ਸੀ, ਕਹਿੰਦੇ ਵੀ ਤੁਹਾਡੀ ਦੁਕਾਨ ਦਾ ਇੱਦਾਂ ਦਾ ਹੋਏ ਦਾ, ਦੁਕਾਨ ਦੇ ਤਾਲੇ ਟੁੱਟੇ ਦੇ ਆ।
ਹੂੰ
ਘੱਟੋ ਘੱਟ ਗਿਆਰਾਂ ਬਾਰਾਂ ਦੁਕਾਨਾਂ ਦੇ ਤਾਲੇ ਟੁੱਟੇ ਦੇ ਆ।
ਗਿਆਰਾਂ ਬਾਰਾਂ ਦੁਕਾਨਾਂ ਤੇ ਕਿੰਨੇ ਕੁ ਵਜੇ ਦੀ ਘਟਨਾ ਹੈ?
ਗਿਆਰਾਂ ਬਾਰਾਂ ਦੁਕਾਨਾਂ ਦੇ ਤਾਲੇ। ਇਹ ਘਟਨਾ ਕੋਈ ਤਿੰਨ ਕੁ ਵਜੇ ਦੀ ਘਟਨਾ ਹੈ ਜੀ।
ਸਵੇਰੇ ਤਿੰਨ ਵਜੇ ਦੀ।
ਹਾਂਜੀ।
ਤੇ ਕੀ ਨੁਕਸਾਨ ਕੀ ਹੋਇਆ ਤੁਹਾਡਾ?
ਨੁਕਸਾਨ ਨਗਦੀ ਅੱਠ ਹਜ਼ਾਰ ਰੁਪਏ, ਪਰਚੀਆਂ ਸੀ, ਉਹ ਲੈ ਗਏ ਜੀ ਸਾਰੀਆਂ।
ਪੱਚੀਆਂ। ਤੇ ਕੀ ਉਹ ਹੋਰ ਤਾਲੇ ਤੁਲੇ ਤੋੜ ਕੇ ਗਏ?
ਤਾਲੇ ਹਾਂਜੀ, ਸਭ ਸਾਰੇ ਗਿਆਰਾਂ ਬਾਰਾਂ ਦੁਕਾਨਾਂ ਦੇ ਤਾਲੇ ਤੋੜ ਗਏ ਜੀ।
ਤੇ ਰਾਤੀ ਫਿਰ ਆਏ ਪੁਲਿਸ ਵਾਲੇ?
ਹਾਂਜੀ, ਉਹ ਫੋਨ ਕੀਤਾ ਸੀ ਤੇ ਉਹ ਆਏ ਸੀ, ਉਹ ਕਾਰਵਾਈ ਕਰਕੇ ਚੱਲ ਗਏ ਆ ਜੀ। ਤੇ ਹੁਣ
ਤਾਂ ਕੀ ਕਹਿਣਾ ਚਾਹੋਗੇ, ਇੱਕੋ ਰਾਤ 'ਚ ਗਿਆਰਾਂ ਬਾਰਾਂ ਦੁਕਾਨਾਂ ਤੋੜ ਦਿੱਤੀਆਂ?
ਸਾਨੂੰ ਬਸ ਇਹੀ ਹੈ ਕਿ ਚੌਂਕੀਦਾਰ ਚਲੋ ਰੱਖਣਾ ਚਾਹੀਦਾ ਵਾ, ਚਲੋ ਜੀ, ਤੇ ਚੌਂਕੀਦਾਰ ਵੀ ਸੇਫਟੀ, ਆਪਣੀ ਸੇਫਟੀ ਵਾਸਤੇ ਚਾਹੀਦਾ ਜੀ।
ਸੇਫਟੀ ਵਾਸਤੇ, ਆਪਣੀ ਸੇਫਟੀ ਵਾਸਤੇ ਦੁਕਾਨਾਂ।
ਤਿੰਨ ਕੁ ਵਜੇ ਨਾਲ ਫੋਨ ਆਇਆ ਸੀ ਕਿ ਦੁਕਾਨ ਤੁਹਾਡੀ ਟੁੱਟੀ ਦੀ ਹੈ, ਤੇ ਆਇਆ ਮੈਂ ਤਿੰਨ ਵਜੇ ਨਾਲ ਤੇ ਸ਼ਟਰ ਚੁੱਕੋਏ ਦਾ ਤਾਂ ਤਾਲੇ ਟੁੱਟੇ ਦੇ ਸੀ, ਸੈਂਟਰ ਲਾਕ ਵੀ ਤੋੜੇ ਦਾ ਸੀ, ਕੈਂਚੀ ਨਾਲ ਕੱਟੇ ਦਾ ਸੀ। ਬਾਕੀ ਦੁਕਾਨ ਦੀ ਫੋਲਾ ਫੋਲੀ ਹੋਈ ਦੀ, ਕਾਫੀ ਨੁਕਸਾਨ ਕਾਫੀ ਹੋਇਆ ਦਾ, ਕੋਈ ਪੰਜ ਸੱਤ ਦਸ ਹਜ਼ਾਰ ਨੁਕਸਾਨ ਹੋਇਆ ਦਾ ਹੀ ਵਿੱਚ ਸਮਾਨ ਸਮੂਨ ਚੁੱਕੋਏ ਦਾ ਵਾ, ਤੇ ਬਾਕੀ ਭਾਨ ਭੂਨ ਪਏ ਦਾ ਗੱਲੇ ਵਿੱਚ, ਉਹ ਵੀ ਚੁੱਕੋਏ ਦਾ ਵਾ।
ਹੂੰ
ਬਸ।
ਪਹਿਲੇ ਵੀ ਕਦੀ ਬਾਜ਼ਾਰ 'ਚ ਘਟਨਾ ਹੋਈ?
ਪਹਿਲੇ ਇਸ ਤੋਂ ਪਹਿਲੇ ਵੀ ਹੋ ਚੁੱਕੀ ਹੈ ਘਟਨਾ ਕਾਫੀ।
ਹਾਂਜੀ, ਇਹ ਜਿਹੜੀ ਰਾਤ ਦੀ ਘਟਨਾ ਹੈ ਜੀ, ਇਹ ਹੋਈ ਹੈ ਇੱਕ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਜੀ। ਸਬਜ਼ੀ ਦਾ ਕੰਮ ਕਰਨਾ ਦਰੰਗਲੇ, ਜੱਸੀ ਸਬਜ਼ੀ ਵਾਲਾ। ਸਾਡੇ ਬਾਜ਼ਾਰ ਦੇ ਵਿੱਚ, ਮੇਨ ਬਾਜ਼ਾਰ ਅੱਡੇ ਦੇ ਵਿੱਚ ਦਸ ਬਾਰਾਂ ਦੁਕਾਨਾਂ ਰਾਤ ਨੂੰ ਇੱਕ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਤੋੜੀਆਂ ਗਈਆਂ, ਜਿਨ੍ਹਾਂ ਦੇ ਤਾਲੇ ਤੋੜੇ ਗਏ ਆ। ਉਹਨਾਂ ਵਿੱਚ ਨਗਦੀ ਨੁਕਸਾਨ, ਮਤਲਬ ਸਮਾਨ ਲੈ ਗਏ ਆ, ਨਗਦੀ ਕੈਸ਼ ਖੜਿਆ ਵਿੱਚੋਂ ਕੱਢ ਕੇ। ਅਸੀਂ ਤੇ ਪ੍ਰਸ਼ਾਸਨ ਅੱਗੇ ਆਓ ਕਹਾਂਗੇ, ਰਾਤ ਨੂੰ ਜ਼ਰੂਰ ਇੱਥੇ ਨਾਕੇਬੰਦੀ ਹੋਣੀ ਚਾਹੀਦੀ ਆ ਜਾਂ ਗਸ਼ਤ ਕਰਨੀ ਚਾਹੀਦੀ ਆ। ਲੁਟੇਰੇ ਜਿਹੜੇ ਆ, ਇਹਨਾਂ ਨੂੰ ਫੜਨਾ ਚਾਹੀਦਾ ਕਿਸੇ ਤਰੀਕੇ ਨਾਲ, ਇਹਨਾਂ ਨੂੰ ਜ਼ਰੂਰ ਆਪਣੇ ਸ਼ਿਕੰਜੇ ਵਿੱਚ ਲਿਆਉਣਾ ਚਾਹੀਦਾ। ਤੇ ਜਿਹੜੀ ਨਾ ਸੇਫਟੀ ਜ਼ਰੂਰ ਚਾਹੀਦੀ ਹੈ।
ਰਾਤ ਜਿਹੜੀ ਦਰੰਗਲੇ ਘੱਟ ਤੋਂ ਘੱਟ ਦਸ ਬਾਰਾਂ ਦੁਕਾਨਾਂ ਤੇ ਚੋਰੀ ਹੋਈ ਹੈ। ਮਤਲਬ ਕਿ ਚੋਰ ਰਾਤ ਨੂੰ ਆਉਂਦੇ ਆ, ਆਰਾਮ ਨਾਲ ਚੋਰੀ ਕਰਕੇ ਚੱਲ ਜਾਂਦੇ ਆ। ਸਵੇਰੇ ਆ ਕੇ ਦੁਕਾਨਦਾਰ ਵਿਚਾਰੇ ਇਕੱਠੇ ਹੁੰਦੇ ਆ, ਨਾ ਕੋਈ ਸਮਝ ਆ ਨਾ ਕੋਈ ਗੱਲ ਆ। ਜੇ ਅਸੀਂ ਪੁਲਿਸ ਨੂੰ ਕਹਿੰਦੇ ਆ, ਪੁਲਿਸ ਦੇ ਸਾਡੀ ਕੋਈ ਮਦਦ ਕਰਕੇ ਰਾਜੀ ਨਹੀਂ। ਕੋਈ ਦਿਨੇ ਪੁਲਿਸ ਦੀ ਇੱਥੇ ਪਹਿਰਾ ਨਹੀਂ ਹੈਗਾ। ਮੁੰਡੇ ਮੋਟਰਸਾਈਕਲਾਂ ਤੇ ਆਉਂਦੇ ਆ, ਮਤਲਬ ਹੂਟਰ ਮਾਰਦੇ ਆ, ਦਿਨੇ ਦਹਿਸ਼ਤ ਹੈ, ਰਾਤ ਦੀ ਤੇ ਗੱਲ ਹੀ ਛੱਡੋ। ਅਸੀਂ ਅੱਗੇ ਵੀ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਹੈ ਕਿ ਸਾਡੀ ਕੋਈ ਮਦਦ ਕਰੋ, ਪਰ ਸਾਡੀ ਕੋਈ ਸੁਣਵਾਈ ਨਹੀਂ ਹੈਗੀ। ਇਹ ਅੱਗੇ ਵੀ ਚੋਰੀਆਂ ਹੋਈਆਂ, ਕੋਈ ਬੰਦੇ ਟਰੇਸ ਨਹੀਂ ਹੋਏ, ਕੋਈ ਕੁਛ ਨਹੀਂ ਹੋਇਆ, ਅੱਜ ਫੇਰ ਹੋਈਆਂ।
ਕੀ ਮੰਗ ਕੀ ਹੈ ਹੁਣ ਪ੍ਰਸ਼ਾਸਨ?
ਮੰਗ ਪ੍ਰਸ਼ਾਸਨ ਤੋਂ ਇਹੋ ਕਰਦੇ ਆ ਜੀ, ਸਾਡੀ ਕੋਈ ਸੇਫਟੀ ਕੀਤੀ ਜਾਏ। ਦੁਕਾਨਦਾਰ ਇਕੱਠੇ ਹੋਏ ਦੇ ਆ, ਮਤਲਬ ਕਿ ਸਾਡਾ ਦੱਸਿਆ ਜਾਏ ਕੁਛ ਕਿ ਅਸੀਂ ਕਿਹਦੇ ਸਿਰ ਤੇ ਉੱਤੇ ਦੁਕਾਨਾਂ ਕਰਨੀਆਂ ਨੇ ਇੱਥੇ।
ਦੇਖੋ ਜੀ, ਮੇਰਾ ਨਾਮ ਬ੍ਰਹਮ ਹੈ, ਦੁਕਾਨ ਦਾ ਨਾਮ ਹੈ ਪੀ ਆਰ ਬੀ ਸਵੀਟ ਸ਼ਾਪ, ਇਹ ਦਰੰਗਲ ਅੱਡੇ ਵਿੱਚ ਆ। ਤੇ ਅਸੀਂ ਤੇ ਸਵੇਰੇ ਵੇਖਿਆ ਕਿ ਦੁਕਾਨ ਦਾ ਟੁੱਟਿਆ ਹੋਇਆ ਤਾਲਾ ਟੁੱਟਿਆ ਪਿਆ ਸੀ ਪਿਆ ਜੀ, ਤੇ ਗੱਲੇ ਵਿੱਚ ਛੇ ਹਜ਼ਾਰ ਰੁਪਇਆ ਹੈਗਾ ਸੀ। ਉਹ ਸਵੇਰੇ ਸਿਲੰਡਰ ਭਰਾਉਣ ਵਾਸਤੇ ਰੱਖਿਆ ਸੀ ਕਿ ਸਵੇਰੇ ਸਿਲੰਡਰ ਭਰਾ ਲਾਂਗੇ, ਤੇ ਅੱਗੇ ਤੁਹਾਨੂੰ ਪਤਾ ਕਿ ਗੁਜ਼ਾਰਾ ਮੁਸ਼ਕਲ ਹੀ ਹੁੰਦਾ, ਤੇ ਚਲੋ ਲੈ ਗਿਆ ਜਿਹੜਾ ਜੀ, ਕੀ ਕਰ ਸਕਦੇ ਹਾਂ। ਮੈਂ ਅੱਗੇ ਬੇਨਤੀ ਹੈ ਕਿ ਦੋ ਚਾਰ ਮਤਲਬ ਕਿ ਜਿੰਨੇ ਵੀ ਰਾਤ ਨੂੰ ਪੁਲਿਸ ਵਾਲੇ ਕੁਛ ਨਾ ਕੁਛ ਗਸ਼ਤ ਵਗੈਰਾ ਕਰਨ। ਤੇ ਦੇਖੋ ਜੀ, ਇਸ ਤਰ੍ਹਾਂ ਕਿ ਦੁਕਾਨਦਾਰੀ 'ਚ ਜੋ ਕਮਾਉਣਾ ਉਹੀ ਖਾਣਾ, ਤੇ ਮੁਸ਼ਕਿਲ ਹੈ ਜੀ, ਬਹੁਤ ਮੁਸ਼ਕਿਲ। ਮੰਗ ਇਹੋ ਹੀ ਸੀ ਕਿ ਕਾਰਵਾਈ ਕੀਤੀ ਜਾਏ, ਪਤਾ ਲੱਗੇ ਚੋਰਾਂ ਦਾ ਕਿ ਕਿਹਨੇ ਚੋਰੀ ਕੀਤੀ ਹੈ। ਘੱਟੋ ਘੱਟ ਬਾਰਾਂ ਦੁਕਾਨਾਂ ਨੇ ਜਿਨ੍ਹਾਂ ਦੇ ਤਾਲੇ ਟੁੱਟੇ ਨੇ। ਇੱਕ ਰਾਤ 'ਚ ਹੀ ਬਾਰਾਂ ਦੁਕਾਨਾਂ ਦੇ ਤਾਲੇ ਤੋੜਨਾ ਇੱਕ ਸੌਖੀ ਗੱਲ ਥੋੜ੍ਹੀ ਆ, ਤੇ ਇੰਨਾ ਟਾਈਮ।
ਇਹ ਬਹੁਤ ਮੰਦਭਾਗੀ ਘਟਨਾ ਹੋਈ ਆ, ਜਿਹੜੀ ਮੇਨ ਬਾਜ਼ਾਰ ਦਰੰਗਲਾ ਦੇ ਵਿੱਚ ਗਿਆਰਾਂ ਬਾਰਾਂ ਦੁਕਾਨਾਂ ਤੇ ਤਾਲੇ ਤੋੜ ਕੇ ਉਹਦੇ ਅੰਦਰੋਂ ਚੋਰੀ ਕੀਤੀ। ਨੁਕਸਾਨ ਜਿਹੜਾ ਕੀਤਾ ਉਹ ਵੱਖਰਾ, ਪੈਸੇ ਜਿਹੜੇ ਚੋਰੀ ਕੀਤੇ ਉਹ ਵੱਖਰੇ। ਦੁੱਖ ਦੀ ਇਹ ਗੱਲ ਆ ਵੀ ਦਰੰਗਲਾ ਥਾਣਾ ਜੋ ਇੱਥੋਂ ਸਿਰਫ ਖਿੱਚ ਕੇ ਡੇ- ਡੇਢ ਜਾਂ ਦੋ ਕਿਲੋਮੀਟਰ ਦੇ ਅੰਦਰ ਹੋਣਾ, ਉਹ ਕੀ ਕਰ ਰਿਹਾ ਸੀ ਇਸ ਟਾਈਮ ਡਿਪਾਰਟਮੈਂਟ? ਸੁੱਤਾ ਪਿਆ ਡਿਪਾਰਟਮੈਂਟ? ਬਹੁਤਾ ਨਹੀਂ, ਕਮ ਸੇ ਕਮ ਇੱਕ ਅੱਧਾ ਬੰਦਾ ਉਹਨਾਂ ਦਾ ਇੱਥੇ ਜਾਹੇ ਤੇ ਪੂਰੇ ਬਾਜ਼ਾਰ ਦੇ ਵਿੱਚ ਗਸ਼ਤ ਕਰ ਨਹੀਂ, ਨਹੀਂ, ਗਸ਼ਤ ਕਰ ਸਕਦੇ ਆ। ਦੁੱਖ ਦੀ ਇਹ ਗੱਲ ਆ, ਇੱਕ ਘੰਟੇ ਦੇ ਅੰਦਰ ਅੰਦਰ ਬਾਰਾਂ ਗਿਆਰਾਂ ਬਾਰਾਂ ਦੁਕਾਨਾਂ ਦੇ ਤਾਲੇ ਤੋੜ ਕੇ ਉਹਦਾ ਨੁਕਸਾਨ ਕਰਕੇ ਉਹਦੀ ਪੈਸੇ ਵੀ ਕੱਢੇ, ਉਹਦਾ ਨੁਕਸਾਨ ਵੀ ਕੀਤਾ ਤੇ ਜਿਹੜਾ ਸਮਾਨ ਚੁੱਕਿਆ ਉਹ ਵੱਖਰਾ। ਇਹ ਬਹੁਤ ਮੰਦਭਾਗੀ ਘਟਨਾ। ਇਹ ਡਿਪਾਰਟਮੈਂਟ ਨੂੰ ਚਾਹੀਦਾ, ਪ੍ਰਸ਼ਾਸਨ ਨੂੰ ਚਾਹੀਦਾ ਆਪਣਾ ਉਹ ਲੈਣ, ਪੂਰਾ ਸੰਗਿਆਨ ਲੈਣ।
ਆਇਆ ਕਰਨਾ ਘਰੋਂ ਆਇਆ ਕਰਦਾ ਸਾਢੇ ਤਿੰਨ ਵਜੇ ਨਾਲ ਇਹ ਲਿਆ ਕੇ ਟਾਰਚ ਲਿਆ ਕੇ ਮੈਂ ਡੇਲੀ ਆਉਣਾ। ਇੱਥੇ ਆਇਆ ਤੇ ਮੈਂ ਟਾਈਮ ਸਾਢੇ ਕੁ ਤਿੰਨ ਵਜੇ ਦਾ।
ਕਿੰਨੇ ਕੁ ਵਜੇ ਦਾ ਟਾਈਮ? ਸਵੇਰ ਦਾ?
ਹਾਂਜੀ।
ਜੀ।
ਤੇ ਮੈਂ ਉੱਥੋਂ ਆਣ ਕੇ ਆਇਆ ਤੇ ਮੈਂ ਗਾੜੀ ਆਇਆ ਤੇ ਗਾੜੀ ਇਹ ਦੁਕਾਨ ਖੁੱਲੀ ਤੇ ਮੈਂ ਆਖਿਆ ਵੀ ਮੈਂ ਯਾਰ ਦੁਕਾਨ ਅੱਜ ਸਵੇਲੇ ਖੋਲ ਗਿਆ ਅੱਜ ਭਾਪੇ ਮਾਂ। ਮੈਂ ਕਿਹਾ ਕੀ ਗੱਲ ਹੈ? ਮੈਂ ਗਾੜੀ ਆਇਆ ਤੇ ਗ- ਸਮਾਨ ਖਿਲਰਿਆ ਦਾ ਸਾਰਾ ਹੀ ਪਿਆ ਦਾ ਖਿਲਰਿਆ ਦਾ। ਜਿਹੜੇ ਮੈਂ ਵੇਖਿਆ ਤੇ ਬਾਅਦ ਦੇ ਵਿੱਚ ਮੈਂ ਘਰੋਂ ਦੌੜ ਪਿਆ ਇਹਨਾਂ ਨੂੰ, ਮੈਂ ਜਾ ਕੇ ਤਲਾਹ ਦਵਾਂ ਜਾ ਕੇ ਵੀ ਇਹ ਇਹ ਦੁਕਾਨ ਖੁੱਲੀ ਤੁਹਾਡੀ ਪਈ ਦੀ ਆ। ਤੇ ਗਾੜੀ ਗਿਆ ਤੇ ਗਾੜੀ ਭਾ ਪਾਨ ਵਾਲੇ ਦੇਵ ਦੀ ਵੀ ਦੁਕਾਨ ਖੁੱਲੀ ਪਈ ਦੀ, ਤੇ ਉਹ ਜਾ ਕੇ ਠਾਲ ਕੇ ਤੇ ਮੈਂ ਇਹਨਾਂ ਨੂੰ ਇੱਥੇ ਲਿਆਂਦਾ ਲਿਆਂਦਾ ਇਹਨਾਂ ਨੂੰ ਆਣ ਕੇ। ਸਾਰੇ ਜਣੇ ਫਿਰ ਉੱਠ ਕੇ ਸਾਰਾ ਬਾਜ਼ਾਰ ਤੇ ਆਇਆ।
ਤੇ ਕਿੰਨੀਆਂ ਕੁ ਦੁਕਾਨਾਂ ਲਗਭਗ ਜਿਹੜੀ ਤੋੜੀ ਗਈ ਜੀ?
ਦੁਕਾਨਾਂ ਜੀ ਇਹ- ਇੱਕ ਇਹ ਦੁਕਾਨ ਖੁੱਲੀ ਸੀ ਤੇ ਇੱਕ ਇਹ ਮਹਾਤਮਾ ਵਾਲੀ ਖੁੱਲੀ ਸੀ ਤੇ ਤੇ ਇੱਕ ਇਹ- ਇਹ ਦੋ ਆ ਤੇ ਇੱਕ ਇਹ ਚਾਰ ਦੁਕਾਨਾਂ ਆ ਮੈਂ ਵੇਖੀਆਂ ਨੇ ਤੇ ਬਾਕੀਆਂ ਦੇ ਇੱਧਰ ਵੀ।
ਸੀਗਾ ਵੀ ਇੱਥੇ ਕੋਈ ਦੁਕਾਨ ਜਿਹੜੀ ਆ ਉਹ ਟੁੱਟੀ ਪਈ ਹੈ। ਅਸੀਂ ਮੌਕੇ ਤੇ ਪਹੁੰਚੇ, ਆਣ ਕੇ ਵੇਖਿਆ ਤੇ ਕਰੀਬ ਸੱਤਾਂ ਅੱਠਾਂ ਦੁਕਾਨਾਂ ਦੇ ਸੀ ਉਹਨਾਂ ਤਾਲੇ ਕੁਝ ਤੋੜੇ ਸੀ, ਕੁਝ ਕੋਸ਼ਿਸ਼ ਕੀਤੀ ਤੋੜਨ ਦੀ।
ਤੇ ਇਹ ਅਹ, ਮੈਂ ਪਹਿਲਾਂ ਵੀ ਬਾਜ਼ਾਰ ਵਾਲਿਆਂ ਨੂੰ ਕਿਹਾ ਹੈਗਾ, ਬੇਨਤੀ ਕੀਤੀ ਹੈਗੀ ਕਿ ਲਾਈਟਾਂ ਨਹੀਂ ਹੈਗੀਆਂ ਬਾਜ਼ਾਰ 'ਚ, ਕੋਈ ਚੌਂਕੀਦਾਰ ਨਹੀਂ ਹੈਗਾ ਪੂਰੇ ਬਾਜ਼ਾਰ ਦੇ ਵਿੱਚ। ਮੇਰੀ ਅਹ, ਗਸ਼ਤ ਪਾਰਟੀ ਤੇ ਲੱਗਦੀ ਰਹਿੰਦੀ ਹੈ, ਲੇਕਿਨ ਏਰੀਆ ਜ਼ਿਆਦਾ ਹੋਣ ਕਰਕੇ, ਜਿਸ ਤਰ੍ਹਾਂ ਗਾਲੜੀ ਅੱਡਾ ਵੀ ਸਾਡੇ ਕੋਲ ਪੈਂਦਾ ਹੈਗਾ ਵੀ ਪੈਂਦਾ ਹੈਗਾ, ਤੇ ਉੱਧਰ ਹੀ ਸਾਡੀ ਗਸ਼ਤ ਪਾਰਟੀ ਗਈ ਸੀਗੀ। ਤੇ ਇਹ ਜਿਹੜੇ ਬੰਦੇ ਹੈਗੇ ਨੇ, ਇਹ ਤਕਰੀਬਨ ਇਹ ਵੇਖ ਲਿਆ ਹੈਗੇ ਨੇ, ਵੈਰੀਫਾਈ ਹੋ ਗਏ ਨੇ, ਜਲਦੀ ਜਲਦੀ ਇਹਨਾਂ ਨੂੰ ਗ੍ਰਿਫਤਾਰ ਕਰਾਂਗੇ ਇਹ ਜੀ।
ਕਿੰਨੀਆਂ ਦੁਕਾਨਾਂ ਤੇ ਲਗਭਗ ਜਿਹੜੀ ਚੋਰੀ ਹੋਈ ਹੈ?
ਇਹ ਲਾਕੀ ਲਗਭਗ ਜਿਹੜੀ ਰਾਤੀ ਮੈਂ ਜਦੋਂ ਆਇਆ ਸਾਢੇ ਤਿੰਨ ਵਜੇ, ਉੱਤੇ ਪੰਜ ਤੋਂ ਛੇ ਦੁਕਾਨਾਂ ਸੀ ਜਿਹਨਾਂ ਨੇ ਤਾਲੇ ਤੋੜਨ ਦੀ ਕੋਸ਼ਿਸ਼ ਕੀਤੀ ਸੀ, ਪਰ ਦੋਵਾਂ ਦੁਕਾਨਾਂ ਦੇ ਅੰਦਰ ਐਂਟਰ ਹੋਏ ਨੇ ਇਹ। ਤੇ ਉਦਾਂ ਕੋਈ ਇਹ ਹੈ ਵੀ ਕੈਸ਼ ਦਾ ਕੋਈ ਇੰਨਾ ਵੱਡਾ ਨੁਕਸਾਨ ਨਹੀਂ ਹੋਇਆ। ਕੋਈ ਭਾਣ ਸੀਗਾ ਕੋਈ ਦੁਕਾਨ ਦੇ ਵਿੱਚ, ਉਹ ਲੈ ਗਏ ਨਾ, ਹੋਰ ਕੋਈ ਵੱਡਾ ਕੈਸ਼ ਕੁਛ ਨਹੀਂ ਉਹ ਲੈ ਗਏ ਹੈਗੇ।